ਆਹ ਕੰਜਰ ਦੇ ਘਰ ਮਾਰਤਾ ਮੇਰਾ ਪੁੱਤਰਾ ਫੜ ਕੇ ਜਵਾਨ।
ਪਿੰਡ ਭਾਗੋਕੇ, ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮੌਜੂਦ ਹਾਂ। ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਇਹੋ ਜਿਹੀਆਂ ਅਣਸੁਖਾਵੀਆਂ ਘਟਨਾਵਾਂ ਹੋ ਰਹੀਆਂ ਕਿ ਸਾਡੇ ਨੌਜਵਾਨਾਂ ਦਾ ਨੁਕਸਾਨ ਹੋ ਰਿਹਾ, ਕਿਤੇ ਕੋਈ ਲੜਾਈ ਝਗੜਾ, ਕਿਤੇ ਕੋਈ ਲੜਾਈ ਝਗੜਾ, ਅਕਸਰ ਗੋਲੀਆਂ ਚੱਲਣ ਦੀਆਂ ਸਮਾਚਾਰ ਜਿਹੜੇ ਤੁਹਾਡੇ ਨਾਲ ਅਸੀਂ ਸਾਹਮਣੇ ਆਉਂਦੇ ਰਹਿੰਦੇ ਆ, ਸਮਾਚਾਰ ਆਉਂਦੇ ਰਹਿੰਦੇ ਆ। ਜੇਕਰ ਗੱਲ ਭਾਗੋਕੇ ਦੀ ਕਰਦੇ ਆ ਤਾਂ ਬੀਤੀ ਰਾਤ ਜੇਕਰ ਅਸੀਂ ਗੱਲ ਕਰਦੇ ਆ ਤਾਂ 11-12 ਵਜੇ ਝਗੜਾ ਹੁੰਦਾ ਮਾਮੂਲੀ ਤਕਰਾਰ ਨੂੰ ਲੈ ਕੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਕਿ ਪਿੰਡ ਦੀ ਜਿਹੜੀ ਫਿਰਨੀ ਹੈਗੀ ਹੈ, ਇਸ ਫਿਰਨੀ ਤੋਂ ਜੇਕਰ ਗੱਲ ਕਰਦੇ ਆ ਤਾਂ ਥੋੜਾ ਜਿਹਾ ਅਗਲੀ ਸਾਈਡ ਤੇ ਜਾ ਕੇ, ਆਪਾਂ ਦੂਸਰੀ ਸਾਈਡ ਤੇ ਜਾ ਕੇ ਥੋੜੀ ਜਿਹੀ ਜਗ੍ਹਾ ਹੈਗੀ ਜਿਹੜੀ ਪੰਚਾਇਤ ਨੇ ਛਡਾਈ ਸੀ ਇਸ ਘਰ ਤੋਂ। ਸਾਹਮਣੇ ਇਹ ਕੋਠੀ ਵਾਲਾ ਘਰ ਦੱਸਿਆ ਜਾ ਰਿਹਾ ਜੀਰੇ ਰੋਡ ਤੇ। ਇਸ ਘਰ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਇੱਕ ਨੌਜਵਾਨ, ਇੱਕ 17 ਸਾਲ ਦਾ ਜਿਹੜਾ ਨੌਜਵਾਨ ਸੀਗਾ, ਅਜੇ ਪਲੱਸ 2 ਦੇ ਵਿੱਚ ਪੜ੍ਹਦਾ ਸੀਗਾ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਇਸ ਪਿੰਡ ਦੀ ਫਿਰਨੀ ਤੇ ਭਾਗੋਕੇ ਜਿਹੜਾ ਬਸਤੀ ਹੈਗੀ ਹੈ, ਗੁਰੂ ਤੇਗ ਬਹਾਦਰ ਸਾਹਿਬ ਜਿਹੜੀ ਆਪਣੀ ਬਸਤੀ ਹੈਗੀ ਹੈ। ਸੋ ਇੱਥੋਂ ਜਿਹੜੇ ਤਕਰਾਰ ਹੁੰਦੀ ਹੈ, ਇੱਕ ਨੌਜਵਾਨ ਨੂੰ ਮੌਕੇ ਤੇ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਔਰ ਨਾਲ ਦੋ ਗੰਭੀਰ ਜ਼ਖਮੀ ਹੁੰਦੇ ਆ। ਤਸਵੀਰਾਂ ਦੂਸਰੇ ਬੰਨੇ ਉਸ ਨੌਜਵਾਨ ਦਾ ਘਰ ਤੁਹਾਡੇ ਨਾਲ ਅਸੀਂ ਸਾਹਮਣੇ ਤਸਵੀਰਾਂ ਸਾਂਝੀਆਂ ਕਰ ਦਿੰਦੇ ਹੈਗੇ। ਇਸ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਜਿਹੜਾ ਬੀਤੀ ਰਾਤ ਜਿਹੜਾ ਕਤਲ ਹੋ ਗਿਆ, ਗੋਲੀਆਂ ਮਾਰ ਕੇ ਜਿਹੜਾ ਉਹਨੂੰ ਕਤਲ ਕਰ ਦਿੱਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰਾਂਗੇ ਤੇ ਨਾਲ ਕਰਦੇ ਹਾਂ ਗੱਲਬਾਤ।
ਹੋਰ ਵੀ ਕੋਈ ਜ਼ਖਮੀ ਹੋਏ ਵਿੱਚ?
ਹਾਂ, ਉਹ ਵੀ ਇਹਨਾਂ ਨੇ ਐਡਮਿਟ ਕਰਵਾਤੇ ਸੀ ਪਹਿਲਾਂ ਹੀ ਸਾਡੇ।
ਠੀਕ ਹੈ, ਉਹਨਾਂ ਦੇ ਕੀ ਕੀ ਸੱਟ ਵੱਜੀ ਹੈ?
ਉਹਨਾਂ ਦੇ ਇੱਕ ਦੇ ਗਲੇ ਤੇ ਆ, ਇਹਨਾਂ ਦੇ ਕਹਿਣ ਮੁਤਾਬਕ ਵੀ ਗੋਲੀ ਖਹਿ ਕੇ ਟੱਪੀ।
ਅੱਛਾ।
ਹਾਂ, ਇੱਕ ਦੇ ਸਿਰ ਹਾਂ, ਇੱਕ ਦੇ ਸਿਰ 'ਚ ਸੱਟ ਗਈ।
ਗੋਲੀ ਛੂਹ ਕੇ ਲੰਘ ਗਈ ਉੱਥੇ। ਠੀਕ ਹੈ, ਉਹਨਾਂ ਦੀ ਕੰਡੀਸ਼ਨ ਕਿਵੇਂ ਦੀ ਉਹਨਾਂ ਦੀ ਹੁਣ?
ਆਹ ਖਤਰੇ ਤੋਂ ਬਾਹਰ।
ਉਹ ਖਤਰੇ ਤੋਂ ਬਾਹਰ ਹੈ। ਹੁਣ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਉਹਦੇ ਵਿੱਚ?
ਬਸ ਸਟੇਟਮੈਂਟ ਲਿਖ ਕੇ FIR ਦਰਜ ਕਰ ਰਹੇ ਸੀ। ਸਵੇਰੇ ਰੇਡ ਕੀਤੇ, ਸਾਨੂੰ ਪਤਾ ਲੱਗਾ ਸੀ ਕਿ ਹੈਗਾ ਉਹ।
ਠੀਕ ਹੈ।
ਅਮਰਜੀਤ ਸਿੰਘ।
ਅਮਰਜੀਤ ਸਿੰਘ ਗ੍ਰਿਫਤਾਰ ਕੀਤਾ ਜਾਂ ਘਰੋਂ ਫਰਾਰ ਹੈ ਇਸ ਵੇਲੇ?
ਫਰਾਰ ਸਰ, ਸਾਰੇ ਪਰਿਵਾਰ ਫਰਾਰ।
ਸਾਰਾ ਪਰਿਵਾਰ ਹੀ ਫਰਾਰ ਹੋ ਗਿਆ। ਜਿਵੇਂ ਕਿ SHO ਸਾਹਿਬ ਵੱਲੋਂ
ਸਰ, ਕੀ ਨਾਮ?
ਮੇਰਾ ਨਾਮ ਗੁਰਪ੍ਰੀਤ ਸਿੰਘ, ਬੇਟੇ ਦਾ ਨਾਮ ਕਰਮਨਜੋਤ ਸਿੰਘ।
ਹਾਂ, ਤੇ ਕੀ ਗੱਲ ਹੋਈ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹਣਾ, ਇਹਨਾਂ ਬੰਦਿਆਂ ਕੋਲ, ਅਮਰਜੀਤ ਸਿੰਘ, ਪ੍ਰਦੀਪ ਸਿੰਘ ਤੇ ਇਹਨਾਂ ਦੇ ਸੀਰੀਆਂ ਕੋਲ ਤਿੰਨ ਚਾਰ ਹਥਿਆਰ ਸੀਗੇ, ਜਿਨ੍ਹਾਂ ਦੇ ਨਾਲ ਇਹਨਾਂ ਸ਼ਰੇਆਮ ਸਿੱਧੀਆਂ ਗੋਲੀਆਂ ਚਲਾ ਕੇ ਮੇਰੇ ਬੇਟੇ ਕਰਮਨਜੋਤ ਸਿੰਘ ਦੀ, ਇਕਲੌਤੇ ਬੇਟੇ ਦੀ ਮੌਤ ਕਰਤੀ ਮੌਕੇ ਤੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਉਮਰ ਕਿੰਨੀ ਕੁ ਸੀ?
17 ਸਾਲ ਦੀ ਉਮਰ ਸੀ ਤੇ ਪਲੱਸ 2 ਮੈਡੀਕਲ ਦੀ ਪ੍ਰੀਖਿਆ ਵਿੱਚ ਪਾਸ ਕੀਤੀ ਸੀ।
ਕੱਲਾ ਕੱਲਾ ਬੇਟਾ ਸੀ ਤੁਹਾਡਾ?
ਕੱਲਾ ਕੱਲਾ ਬੇਟਾ ਸੀਗਾ ਜੀ।
ਬਸ ਠੀਕ।
ਕਮਲਜੀਤ ਸਿੰਘ ਜੀ।
ਜੋ ਇੱਥੇ ਘਟਨਾ ਵਾਪਰੀ ਰਾਤ, ਉਹ ਕੀ ਮਾਮਲਾ ਹੈਗਾ, ਸਾਰਾ ਵਿਸਤਾਰ ਨਾਲ ਦੱਸੋ।
ਮਾਮਲਾ ਇਹੀ ਆ ਜੀ, ਇੱਥੇ ਪਿੰਡ ਦੀ ਫਿਰਨੀ ਦਾ ਰੌਲਾ ਸੀ, ਥੋੜਾ ਜਿਹਾ ਥਾਂ ਦਾ, ਇੱਕ ਮਰਲਾ ਵੱਧ ਤੋਂ ਵੱਧ ਥਾਂ ਆਊਗਾ ਤੇ ਉਹਦੇ ਤੇ ਕਰਕੇ ਰੌਲਾ ਸੀ। ਇਹ ਸਾਲ ਪਹਿਲਾਂ ਇਹਦੀ ਮੰਨ ਲਓ ਫਿਰਨੀ ਦੀ ਕਰਕੇ ਮਿੰਤੀ ਕਰਕੇ ਤੇ ਮੰਨ ਲਓ ਇਹਨੂੰ ਇੱਥੇ ਛੱਡਿਆ ਹੋਇਆ ਸੀਗਾ। ਉਹਨਾਂ ਨੇ ਕਣਕ ਵੱਢਣ ਤੋਂ ਪਹਿਲਾਂ ਫਿਰ ਵਾਹਤੀ ਕਣਕ ਵੱਢ ਕੇ, ਉਸ ਤੋਂ ਬਾਅਦ ਦੋ ਵਾਰੀ ਅਸੀਂ ਫਿਰ ਵੱਟ ਪਾਈ, ਉਹਨਾਂ ਫਿਰ ਵਾਹਤੀ।
ਉਹ ਬੰਦੇ ਕੌਣ ਆ ਬਾਈ?
ਬੰਦੇ ਉਹ ਅਮਰਜੀਤ ਸਿੰਘ ਤੇ ਪ੍ਰਦੀਪ ਸਿੰਘ, ਦੋਵੇਂ ਪਿਓ ਪੁੱਤ ਆ ਜੀ, ਤੇ ਇੱਥੋਂ ਆ ਨਾਲ ਹੀ ਉਹਨਾਂ ਦੀ ਕੋਠੀਆਂ ਜੀ ਆ, ਸੜਕ ਦੇ ਉੱਤੇ ਘਰ ਹੈ ਜੀਰਾ ਰੋਡ ਤੇ।
ਤੁਸੀਂ ਇੱਥੇ ਮੌਜੂਦ ਸੀ
ਅਸੀਂ ਹਾਂ, ਰਾਤ ਮੌਜੂਦ ਸੀ, ਮੌਕੇ ਤੇ ਸੀ ਮੈਂ ਇੱਥੇ ਜੀ।
ਜਦੋਂ ਗੋਲੀ ਚੱਲੀ?
ਹਾਂ, ਗੋਲੀ ਚੱਲੀ ਜੀ।
ਜੀ।
ਹਾਂਜੀ, ਗੋਲੀ ਚੱਲੀ ਉਦੋਂ ਮੌਕੇ ਤੇ ਮੌਜੂਦ ਸੀਗਾ ਮੈਂ ਜੀ।
ਕਿੰਨੇ ਬੰਦੇ ਦੀ ਡੈਥ ਹੋਈ ਇਹ ਵਿੱਚ?
ਡੈਥ ਇੱਕ ਮੁੰਡੇ ਦੀ ਹੋਈ ਆ ਜੀ, ਕਰਮਨ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ 17 ਸਾਲ ਜੀ ਉਹਦੀ।
ਮਾਪਿਆਂ ਦੇ ਕਿੰਨੇ ਬੱਚੇ?
ਇੱਕੋ ਇੱਕ ਕੱਲਾ ਕੱਲਾ ਪੁੱਤ ਸੀਗਾ ਜੀ।
ਨਾਮ ਕੀ ਸੀਗਾ ਜੀ?
ਸਾਰੀ ਡਿਟੇਲ ਆਪੇ ਦੱਸੋ।
ਕਰਮਨ ਸਿੰਘ।
ਹਾਂ, ਸਾਰੀ।
ਕੱਲਾ ਕੱਲਾ ਪੁੱਤਰ ਸੀਗਾ ਜੀ, ਇੱਕੋ ਇੱਕ ਹੀ।
ਹਾਂਜੀ।
ਤੇ ਕਰਮਨ ਆ ਪਿੱਛੇ ਜਿਹਾ ਉਹਨੇ ਪਲੱਸ 2 ਕੀਤੀ ਸੀ, ਹੁਣ ਉਹਨੇ ਗਾਂਹ ਐਡਮਿਸ਼ਨ ਲੈਣੀ ਸੀ, ਕਰਨਾ ਸੀ ਗਾਂਹ ਤੇ ਮੰਨ ਲਓ ਕੋਰਸ ਕਰਨਾ ਸੀ ਜੋ ਵੀ, ਤੇ ਉਹ ਬਸ ਸਾਈਡ ਤੇ ਖੜਾ ਸੀ ਆਪਦਾ, ਇਹਨੇ ਉਧਰ ਪਿੱਛੋਂ ਫਾਇਰਿੰਗ ਕੀਤੀ ਤੇ ਉਹਦੇ ਸਿੱਧੀ ਲੱਗੀ, ਔਨ the spot ਉਹਦੀ ਡੈਥ ਹੋ ਗਈ। ਦੋ ਜਣੇ ਮੁੰਡੇ ਆ ਉਹ ਸਾਡੇ ਜ਼ਖਮੀ ਪਏ ਹਸਪਤਾਲ 'ਚ, ਇੱਕ ਦੇ ਧੌਣ ਦੇ ਨਾਲ ਦੀ ਲੰਘੀ ਆ, ਇੱਕ ਦੇ ਸਿਰ 'ਚ ਲੱਗਾ, ਪਤਾ ਨਹੀਂ ਉਹ ਕੀ ਲੱਗਾ, ਉਹ ਮੌਕੇ ਤੇ ਨਹੀਂ ਪਤਾ ਲੱਗਾ, ਨਾ ਤੇ ਹਨੇਰਾ ਸੀ ਜਿਵੇਂ।
ਪੁਲਿਸ ਪ੍ਰਸ਼ਾਸਨ ਪਹੁੰਚਿਆ?
ਹਾਂ, ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਜੀ, ਉਹਨਾਂ ਨੇ ਹੁਣ ਕਰਦੇ ਪਏ ਤਫਤੀਸ਼ ਆਪਦੀ, ਬਾਕੀ ਵੇਖੋ ਜੀ ਕੀ ਬਣਦਾ।
ਪੰਚਾਇਤੀ ਰੂਪ ਚ ਮਸਲਾ ਸੀਗਾ ਵਿਚਾਰੇ ਜਾ ਕੇ ਵਿਚਾਰੇ ਕੇ।
ਕੀ ਮੰਗ ਕੀ
ਹਾਂ, ਪੰਚਾਇਤੀ ਰੂਪ 'ਚ ਜੀ ਪੰਚਾਇਤ ਨੇ ਪਿਛਲੋਂ ਪਹਿਲਾਂ ਸਾਲ ਪਹਿਲਾਂ ਪੰਚਾਇਤ ਨੇ ਹੀ ਵੱਟ ਪਵਾਈ ਸੀ, ਸਾਰੇ ਬੰਦਿਆਂ 'ਚ ਆ ਕੇ ਸਾਰੇ ਪਿੰਡ ਦੀ ਸਹਿਮਤੀ ਨਾਲ, ਖੁਦ ਉਹ ਅਮਰਜੀਤ ਸਿੰਘ ਨੇ ਆ ਕੇ ਵੱਟ ਪਵਾਈ ਸੀ ਆਪ।
ਹੂੰ। ਠੀਕ ਹੈ ਜੀ। ਇਹ ਪਿੰਡ ਦੀ ਫਿਰਨੀ ਸੀਗੀ ਜੀ?
ਕੀ ਮੰਗ ਕੀ ਕਰਦੇ ਤੁਸੀਂ?
ਹਾਂ, ਪਿੰਡ ਦੀ ਫਿਰਨੀ ਜੀ।
ਮੰਗ ਕੀ ਕਰਦੇ ਹੋ?
ਮੰਗ ਇਹੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜੋ ਪ੍ਰਸ਼ਾਸਨ ਦਾ ਜੀ ਜੋ ਇਹਦਾ ਹੈਗਾ ਸਿਸਟਮ ਜੀ, ਉਹਦੇ ਹਿਸਾਬ ਨਾਲ ਸਾਨੂੰ ਇਨਸਾਫ ਦੇਣ ਜੀ, ਉਹਨਾਂ ਤੇ ਪਰਚਾ ਕਰਨ।
ਦੋ ਏਜੰਟ ਸਿੰਘ ਹੈ ਜੀ।
ਜਿਹੜੇ ਮੁੰਡੇ ਦੀ ਡੈਥ ਹੋਈ ਹੈ ਤੇ ਕੀ ਮਾਮਲਾ ਕੀ ਸਾਰਾ ਹੈਗਾ, ਕਿੱਥੇ ਕਰਕੇ ਇਹ ਘਟਨਾ ਵਾਪਰੀ ਹੈ?
ਮਾਮਲਾ ਜੀ ਇਸ ਜਗ੍ਹਾ ਤੇ ਮੁੰਡਾ ਖੜਾ ਸੀ ਜੀ ਪਿੱਛੇ, ਇਹਨਾਂ ਦੀ ਪੰਚਾਇਤੀ ਜ਼ਮੀਨ ਦਾ ਥੋੜਾ ਜਿਹਾ ਹੈਗਾ ਸੀ ਜੀ ਰੌਲਾ, ਉਹ ਪੰਚਾਇਤ ਨੇ ਜਗ੍ਹਾ ਛਡਾਈ ਹੋਈ ਸੀ। ਉਹ ਵਾਰ-ਵਾਰ ਆਣ ਕੇ ਵੱਟ ਵਾਹ ਜਾਂਦੇ ਸੀ, ਪੰਚਾਇਤ ਪਵਾ ਕੇ ਜਾਂਦੀ ਸੀ। ਕੱਲ ਰਾਤ ਵੀ ਇਹੀ ਹੋਇਆ ਕਿ ਉਹ ਫਿਰ ਜ਼ਮੀਨ ਵਾਹੁਣ ਆਏ ਨੇ, ਮੁੰਡਾ ਪਿੱਛੇ ਖੜਾ ਸੀ, ਉਹ ਘਰੋਂ ਦੋ ਪਿਸਟਲ ਤੇ ਇੱਕ ਗਨ ਲੈ ਕੇ ਆਏ ਨੇ। ਉਹਨਾਂ ਆਉਂਦੇ ਮੁੰਡੇ ਤੇ ਇਹਨਾਂ ਤੇ ਫਾਇਰਿੰਗ ਕਰਤੀ ਏ। ਪਹਿਲਾਂ ਗਾਲਾਂ ਕੱਢਦੇ ਰਹੇ, ਉਸ ਤੋਂ ਬਾਅਦ ਫਾਇਰਿੰਗ ਕਰਤੀ ਏ। ਇੱਕ ਮੁੰਡੇ ਦੀ ਧੌਣ ਦੇ ਨਾਲ ਦੀ ਲੱਗ ਕੇ ਲੰਘ ਗਈ ਏ, ਇੱਕ ਦੇ ਸਿੱਧਾ ਛਾਤੀ 'ਚ ਵੱਜ ਕੇ ਡੈਥ ਹੋ ਗਈ ਏ ਤੇ ਇੱਕ ਦੇ ਸਿਰ 'ਚ ਸ਼ਾਇਦ ਉਹਨਾਂ ਨੇ ਕੁਛ ਮਾਰਿਆ, ਉਹਦੇ ਵੀ ਸੱਟ ਹੈਗੀ ਏ ਜੀ। ਉਹ ਵੀ ਇਸ ਟਾਈਮ ਹਸਪੀਟਲ ਦਾਖਲ ਹੈ ਜੀ।
ਕੀ ਮੰਗ ਕਰਦੇ?
ਅਸੀਂ ਜੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਚਾਰ ਬੰਦੇ ਸੀ, ਚਾਰੇ ਅਰੈਸਟ ਹੋਣੇ ਚਾਹੀਦੇ ਆ। ਜਲਦ ਤੋਂ ਜਲਦ ਪੁਲਿਸ ਉਹਨਾਂ ਨੂੰ ਅਰੈਸਟ ਕਰੇ।
ਹਥਿਆਰ ਉਹਨਾਂ ਕੋਲ ਲਾਇਸੈਂਸੀ ਸੀ ਜਾਂ 2 ਨੰਬਰ ਦੇ?
ਦੇਖੋ ਜੀ, ਤਿੰਨ ਸੀ, ਇਹ ਤਾਂ ਹੁਣ ਆਪਾਂ ਨਹੀਂ ਕਹਿ ਸਕਦੇ ਵੀ ਲਾਇਸੈਂਸੀ ਜਾਂ ਨਜਾਇਜ਼ ਲੈ ਕੇ ਆਏ ਨੇ, ਪਰ ਤਿੰਨ ਉਹਨਾਂ ਕੋਲ ਹਥਿਆਰ ਹੈਗੇ ਜੀ।
ਕਿੰਨੇ ਕੁ ਵਜੇ ਦੀ ਘਟਨਾ ਬੀਤੀ ਰਾਤ ਜੀ?
ਇਹ ਜੀ ਰਾਤ ਤਕਰੀਬਨ 10 ਵਜੇ ਦਾ।
ਠੀਕ ਹੈ ਜੀ। ਇੱਥੇ ਕੱਦੂ ਵਗੈਰਾ ਕਰਨ ਆਇਆ ਸੀ ਕੀ ਆ ਇੱਥੇ ਜੋ ਟਰੈਕਟਰ?
ਦੇਖੋ ਜੀ, ਟਰੈਕਟਰ ਤਾਂ ਉਹ ਜਾਣਬੁੱਝ ਕੇ ਲੈ ਕੇ ਆਏ, ਅਸਲ ਦੇ ਵਿੱਚ ਤਾਂ ਉਹ ਲੜਾਈ ਲੈਣੀ ਆਏ ਸੀ ਕਿ ਉਹਨਾਂ ਨੇ ਗੋਲੀਆਂ ਚਲਾਉਣੀਆਂ।
ਠੀਕ ਹੈ। ਠੀਕ, ਕਿੰਨੀ ਕੁ ਜਗ੍ਹਾ ਸੀਗੀ ਜੀ?
ਜਗ੍ਹਾ ਤਾਂ ਜੀ ਮਰਲਾ ਦੋ ਮਰਲੇ, ਉਹ ਵੀ ਜੀ ਆਪਣਾ ਪੰਚਾਇਤ ਦੀ ਏ।
ਹੂੰ।
ਇਹਨਾਂ ਨਾਲ ਰੌਲਾ ਨਹੀਂ ਸੀ, ਪਰ ਸਿੱਧਾ ਉਹਨਾਂ ਨੇ ਆਣ ਕੇ ਫਾਇਰਿੰਗ ਇਹਨਾਂ ਤੇ ਕਰਤੀ ਹੈ।
ਫਿਰਨੀ ਤੇ ਜਿਹੜੀ ਜਗ੍ਹਾ ਛਡਾਈ ਗਈ ਸੀ ਪਿੰਡ ਦੀ ਫਿਰ।
ਹਾਂਜੀ, ਉਹ ਪਿੰਡ ਦੀ ਜਗ੍ਹਾ ਸੀ ਜੀ।
ਠੀਕ।
ਜੀ, ਜੋ ਰਾਤ ਸਾਡੇ ਇੱਥੇ ਘਟਨਾ ਵਾਪਰੀ ਹੈ,
ਇਹ ਮੇਨ ਜਗ੍ਹਾ ਆ ਸਾਹਮਣੇ ਇਹੋ ਹੀ ਹੈ ਜੀ। ਦੇਖੋ, ਜਿਨ੍ਹਾਂ ਦਾ ਪੁੱਤ ਚਲੇ ਗਿਆ, ਉਹਨਾਂ ਦਾ ਵੀ ਘਰ ਉਜੜ ਗਿਆ। ਬਹੁਤ ਮੰਦਭਾਗੀ ਘਟਨਾ ਹੈ ਸਾਡੇ ਭਾਗੋਕੇ ਨਿਵਾਸੀਆਂ ਵਾਸਤੇ ਜੀ, ਔਰ ਜਿਨ੍ਹਾਂ ਕੋਲੋਂ ਇਹ ਘਟਨਾ ਵਾਪਰੀ ਆ, ਉਜੜ ਉਹ ਵੀ ਪਰਿਵਾਰ ਗਿਆ। ਸੋ ਮੈਂ ਤਾਂ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਸੱਚਾ ਪਾਤਸ਼ਾਹ ਇਸ ਤਰ੍ਹਾਂ ਦੀ ਜਦੋਂ ਵੀ ਕਦੇ ਕੋਈ ਨੌਬਤ ਆਉਂਦੀ ਹੈ, ਕਦੇ ਵੀ ਇੰਨਾ ਆਪਣਾ ਆਪ ਨਾ ਗਵਾਓ। ਜੇ ਕਿਸੇ ਆਪ ਤੋਂ ਵੱਡੇ ਨੇ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਤੇ ਉਹਦੀ ਸਹਿਣ ਸ਼ਕਤੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਆਪਣੀ ਸਹਿਣ ਸ਼ਕਤੀ ਨਹੀਂ ਰੱਖਦੇ ਤਾਂ ਉਦੋਂ ਇਹ ਘਟਨਾ ਵਾਪਰਦੀਆਂ ਨੇ। ਦੇਖੋ, ਨਾ ਤਾਂ ਉਹ ਜ਼ਮੀਨ ਅੱਜ ਨਾਲ ਚਲੇ ਜਾਣੀ ਹੈ, ਨਾ ਪੈਸਾ ਨਾਲ ਜਾਣਾ, ਸਾਰੇ ਦਾ ਸਾਰਾ ਕੁਝ ਜਿਹੜਾ ਕੀ ਆ ਉਹ ਉੱਥੇ ਹੀ ਰਹਿ ਜਾਂਦਾ ਆ। ਪਰ ਜੋ ਆਪਣੇ ਅੱਜ ਇੱਕ ਮਾਸੂਮ ਬੱਚਾ, ਜਿਹਦੇ ਨਾਲ ਆਪਣਾ ਕੋਈ ਵੈਰ ਵਿਰੋਧ ਹੀ ਨਹੀਂ ਹੈਗਾ, ਜਿਹਦੀ ਇੱਕ ਜਾਨ ਚਲੇ ਗਈ ਹੈ, ਉਹ ਦੇਖੋ ਜੀ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ ਪਰਿਵਾਰ ਨੂੰ। ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ ਵਾਪਰਦੀਆਂ ਨੇ, ਉਹਨਾਂ ਤੋਂ ਆਪਾਂ ਸਾਰਿਆਂ ਨੂੰ ਜਾਣੂ ਹੋਣਾ ਚਾਹੀਦਾ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਦੇ ਵੀ ਲੜਨਾ ਝਗੜਨਾ ਨਹੀਂ ਚਾਹੀਦਾ। ਪਰ ਅੱਜ ਸਾਡਾ ਪਿੰਡ ਬਹੁਤ ਅਫਸੋਸ ਹੈ, ਮਤਲਬ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਜੀ। ਉਹ ਮੇਰਾ ਦੋਸਤ ਸੀਗਾ, ਜਿਹਦਾ ਇਹ ਬੇਟਾ ਸੀਗਾ ਜੀ। ਮੇਰੇ ਘਰੇ ਵੀ ਕਈ ਵਾਰੀ ਜਾਂਦਾ ਸੀ, ਬਹੁਤ ਸਤਿਕਾਰ ਨਾਲ ਪੈਰੀਂ ਹੱਥ ਉਹਨੇ ਲਾਉਣੇ ਤੇ ਬੜੇ ਵਧੀਆ ਨਿੱਘੇ ਸੁਭਾਅ ਦਾ ਸੀਗਾ। ਔਰ ਇਹ ਜੋ ਘਟਨਾ ਵਾਪਰੀ ਹੈ, ਇਹਦੀ ਮੈਂ ਘੋਰ ਨਿੰਦਿਆ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।